ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ। ਕਰੋ ਸਿਆਪਾ।
ਪੰਜਾਬ ਦਾ ਪਾਣੀ ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ। ਜੋ ਪੰਜਾਬ ਦੇ ਪਾਣੀਆਂ ਤੇ ਸੈਂਟਰ ਗਵਰਨਮੈਂਟ ਵੱਲੋਂ ਡਾਕਾ ਮਾਰਨ ਜਾ ਰਹੇ ਆ BBMB ਦੇ ਥਰੂ, ਜੋ 8500 ਕਿਊਸਕ ਪਾਣੀ, ਵਾਧੂ ਪਾਣੀ ਜਿਹੜਾ ਹੈ ਕਿ ਹਰਿਆਣਾ ਨੂੰ ਦੇਣ ਜਾ ਰਹੇ ਆ। ਅਸੀਂ ਇਸ ਦਾ ਅੱਜ ਪੰਜਾਬ ਵੱਲੋਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜੋ ਪੰਜਾਬ ਭਰ ਵਿੱਚ ਅੱਜ ਪੁਤਲੇ ਫੂਕੇ ਜਾ ਰਹੇ ਆ, ਉਸ ਦੇ ਤਹਿਤ ਅਸੀਂ ਅੱਜ ਟਾਂਡਾ ਉੜਮੁੜ ਵਿਖੇ ਪੁਤਲਾ ਫੂਕ ਕੇ ਹਟੇ ਆ ਤੇ ਸਖਤ ਸੰਦੇਸ਼ ਦੇ ਰਹੇ ਆ ਸੈਂਟਰ ਗਵਰਨਮੈਂਟ ਨੂੰ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈਗਾ ਤੇ ਅਸੀਂ ਪਾਣੀ ਦੀ ਬੂੰਦ, ਇੱਕ ਵੀ ਬੂੰਦ ਜਿਹੜੀ ਆ ਵਾਧੂ ਅਸੀਂ ਹਰਿਆਣੇ ਨੂੰ ਨਹੀਂ ਦੇ ਸਕਦੇ। ਜਿੰਨਾ ਹਰਿਆਣੇ ਦਾ ਵਾਧੂ ਪਾਣੀ 103 ਤੋਂ 104% ਵਾਧੂ ਪਾਣੀ ਜਿਹੜਾ ਹੈ ਉਹ ਜਾ ਚੁੱਕਾ ਆ। ਇਸ ਕਰਕੇ ਉਹਨੂੰ ਵਾਧੂ ਪਾਣੀ ਦੀ ਕੋਈ ਉਮੀਦ ਨਾ ਰੱਖੇ, ਕਿਉਂਕਿ ਜੇਕਰ ਸਾਡੇ ਕੋਲ ਆਪਣੇ ਅਸੀਂ ਜ਼ਮੀਨਾਂ ਬੰਜਰ ਨਹੀਂ ਕਰਨੀਆਂ, ਸਾਡੇ ਕਿਸਾਨਾਂ ਦੇ ਕੋਲ ਇਹਨਾਂ ਉੱਤੋਂ ਝੋਨਾ ਲੱਗਣ ਦਾ ਟਾਈਮ ਆਇਆ ਹੋਇਆ, ਸਾਨੂੰ ਤਾਂ ਪਾਣੀ ਆਪੂ ਬਹੁਤ ਲੋੜ ਆ, ਵਾਧੂ ਪਾਣੀ ਦੀ ਉਮੀਦ ਉਹ ਕੀ ਰੱਖਦੇ ਆ? ਇਸ ਕਰਕੇ ਅਸੀਂ ਪਾਣੀ ਪੰਜਾਬ ਦਾ ਜੋ ਆ ਬਿਲਕੁਲ ਨਹੀਂ ਹਰਿਆਣੇ ਨੂੰ ਦੇਵਾਂਗੇ। ਜੋ ਭਗਵੰਤ ਮਾਨ ਜੀ ਨੇ ਪਾਣੀਆਂ ਦੇ ਰਾਖੇ ਬਣ ਕੇ ਅੱਜ ਪੰਜਾਬ ਲਈ ਖੜੇ ਹੋਏ ਆ, ਪੰਜਾਬ ਦੀ ਆਵਾਜ਼ ਬਣੇ ਆ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਆ। ਕਿਸਾਨਾਂ ਲਈ ਅੱਜ ਜੋ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਹੈ, ਪੰਜਾਬ ਲਈ ਹਾਅ ਦਾ ਨਾਅਰਾ ਮਾਰਿਆ ਆ, ਅਸੀਂ ਉਹਨਾਂ ਦੇ ਧੰਨਵਾਦ ਕਰਦੇ ਆ ਤੇ ਅਸੀਂ ਉਹਨਾਂ ਦੇ ਨਾਲ ਹਿੱਕ ਥਾਪੜ ਕੇ ਖੜੇ ਆ, ਸਟੈਂਡ ਕਰਦੇ ਆ ਪੂਰੀ ਤਰ੍ਹਾਂ। ਤੇ ਆਮ ਆਦਮੀ ਪਾਰਟੀ ਦਾ ਹਰ ਵਰਕਰ ਉਹਨਾਂ ਦੇ ਹਰ ਹੁਕਮ ਤੇ ਜੋ ਆਪਣੀ ਜਾਨ ਦੇਣ ਨੂੰ ਤਿਆਰ ਆ। ਤਾਂ ਅਸੀਂ ਅੱਜ ਜੋ ਇੱਥੋਂ ਸਖਤ ਸੰਦੇਸ਼ ਟਾਂਡਾ ਉੜਮੁੜ ਤੋਂ ਸਾਡੇ ਸਮੂਹ ਵਰਕਰ ਖੜੇ ਆ, ਇਹਨਾਂ ਵੱਲੋਂ ਅੱਜ ਜੋ ਇੱਕ ਰੋਸ ਮਾਰਚ ਕੀਤਾ ਗਿਆ ਟਾਂਡੇ ਵਿੱਚ, ਉਪਰੰਤ ਅਸੀਂ ਇੱਕ ਟਾਂਡਾ ਚੌਂਕ ਦੇ ਵਿੱਚ ਆ ਕੇ ਪੁਤਲਾ ਫੂਕਿਆ ਆ। ਅਸੀਂ ਦੱਸਣਾ ਚਾਹੁੰਦੇ ਆ ਸੈਂਟਰ ਗਵਰਨਮੈਂਟ ਨੂੰ ਕਿ ਪਾਣੀਆਂ ਦੇ ਡਾਕੇ ਤੇ ਜੋ ਡਾਕੇਬਾਜ਼ੀ ਕਰ ਰਹੀ ਹੈ ਸੈਂਟਰ ਗਵਰਨਮੈਂਟ, ਅਸੀਂ ਨਹੀਂ ਹੋਣ ਦਿਆਂਗੇ ਤੇ ਪਾਣੀ ਜੋ ਪੰਜਾਬ ਦਾ ਆ, ਵਾਧੂ ਪਾਣੀ ਇੱਕ ਬੂੰਦ ਵੀ ਅਸੀਂ ਨਹੀਂ ਦੇਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੀਜੇਪੀ ਸਰਕਾਰ ਵੱਲੋਂ ਤੇ BBMB ਦੇ ਵਿੱਚੋਂ ਪੰਜਾਬ ਦੇ ਪਾਣੀ ਕੱਟ ਕੇ ਜੋ ਹਰਿਆਣੇ ਪ੍ਰਾਂਤ ਨੂੰ ਦਿੱਤਾ ਗਿਆ ਹੈ, ਉਹ ਬਹੁਤ ਹੀ ਨਿੰਦਾਯੋਗ ਫੈਸਲਾ ਹੈ। ਅਸੀਂ ਸਾਰੇ ਜਣੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ, ਅਹੁਦੇਦਾਰ ਸਾਰੇ ਇਹਨਾਂ ਦੀ ਇਸ ਫੈਸਲੇ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਇਸ ਦੇ ਵਿਰੋਧ ਦੇ ਵਿੱਚ ਅੱਜ ਪੁਤਲਾ ਪ੍ਰਦਰਸ਼ਨ ਕੀਤਾ, ਜੋ ਪੁਤਲਾ ਫੂਕਿਆ ਗਿਆ। ਸਾਰੇ ਵਰਕਰਾਂ ਸਾਹਿਬਾਂ ਨੇ ਨਾਲ ਹੋ ਕੇ ਇਹ ਪੁਤਲਾ ਫੂਕਾਇਆ। ਧੰਨਵਾਦ ਸਾਰਿਆਂ ਦਾ।